ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala T V, ਮੈਂ ਹਾਂ ਜੱਸੀ ਕੌਰ। ਮਲਕੀਤ ਸਿੰਘ ਹੋਰਾਂ ਦੇ ਵੱਲੋਂ ਮਾਊਂਟ ਐਵਰੈਸਟ ਨੂੰ ਸਰ ਕੀਤਾ ਗਿਆ ਤੇ ਮਲਕੀਤ ਸਿੰਘ ਨਿਊਜ਼ੀਲੈਂਡ ਤੋਂ ਪਹਿਲੇ ਗੁਰਸਿੱਖ ਬਣ ਚੁੱਕੇ ਨੇ ਜਿਨ੍ਹਾਂ ਦੇ ਵੱਲੋਂ ਮਾਊਂਟ ਐਵਰੈਸਟ ਤੇ ਨਿਸ਼ਾਨ ਸਾਹਿਬ ਚਲਾਏ ਗਏ ਨੇ। ਜੀ ਹਾਂ, ਮਲਕੀਤ ਸਿੰਘ ਦੇ ਵੱਲੋਂ ਮਾਊਂਟ ਐਵਰੈਸਟ ਨੂੰ ਸਰ ਕਰਨ ਤੋਂ ਬਾਅਦ ਇੱਥੇ ਨਿਸ਼ਾਨ ਸਾਹਿਬ ਚਲਾਏ ਗਏ ਤੇ ਇਸ ਦੇ ਨਾਲ ਨਿਊਜ਼ੀਲੈਂਡ ਦਾ ਝੰਡਾ ਵੀ ਚਲਾਇਆ ਗਿਆ। ਮਲਕੀਤ ਸਿੰਘ ਨਿਊਜ਼ੀਲੈਂਡ ਤੋਂ ਇਹ ਅ, ਮਾਊਂਟ ਐਵਰੈਸਟ ਨੂੰ ਸਰ ਕਰਨ ਵਾਲੇ ਤਰਵੰਜਵੇਂ ਵਿਅਕਤੀ ਬਣ ਚੁੱਕੇ ਨੇ ਤੇ ਪਹਿਲੇ ਗੁਰਸਿੱਖ ਬਣ ਚੁੱਕੇ ਨੇ। ਇਸ ਉਪਲਬਧੀ ਦੇ ਨਾਲ ਜਿੱਥੇ ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਉੱਥੇ ਹੀ ਨਿਊਜ਼ੀਲੈਂਡ ਵਸਦਾ ਭਾਈਚਾਰਾ ਵੀ ਇਸ ਦੇ ਉੱਤੇ ਕਾਫੀ ਮਾਣ ਮਹਿਸੂਸ ਕਰ ਰਿਹਾ ਹੈ। ਦੱਸਦੇ ਜਾਂਦੇ ਕਿ ਮਲਕੀਤ ਸਿੰਘ ਕਈ ਸਾਲਾਂ ਤੋਂ ਨਿਊਜ਼ੀਲੈਂਡ ਦੇ ਵਿੱਚ ਰਹਿ ਰਹੇ ਨੇ ਤੇ ਇੱਥੇ ਸੁਪਰੀਮ ਸਿੱਖ ਸੁਸਾਇਟੀ ਦੇ ਵਿੱਚ ਪਿਛਲੇ ਬੀਤੇ ਪੱਚੀ ਸਾਲਾਂ ਤੋਂ ਆਪਣੀਆਂ ਸੇਵਾਵਾਂ ਐਜ਼ ਅ ਮੈਂਬਰ ਵੀ ਨਿਭਾ ਰਹੇ ਨੇ। ਉਧਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਸੁਪਰੀਮ ਸਿੱਖ ਸੁਸਾਇਟੀ ਦੇ ਵੱਲੋਂ ਮਲਕੀਤ ਹੋਰਾਂ ਦਾ ਨਿਊਜ਼ੀਲੈਂਡ ਪੁੱਜਣ ਤੇ ਖਾਸ ਸਨਮਾਨ ਵੀ ਕੀਤਾ ਜਾਵੇਗਾ।